ਬੜੀ ਖੁਸ਼ੀ ਆ ਜਿਸ ਗੱਲ ਦੀ ਹੋਈ ਕਿ ਲੋਕ ਆਪ ਕਹਿ ਰਹੇ ਨੇ ਕਿ ਜੀ ਪਹਿਲਾਂ ਹਾਲਾਤ ਪਿੰਡਾਂ ਦੇ ਬਹੁਤ ਬਦ ਤੋਂ ਬਦਤਰ ਸੀ ਬਾਹਰ ਨਿਕਲਣਾ ਮੁਸ਼ਕਲ ਸੀ ਆਮ ਬੰਦੇ ਲਈ ਧੀਆਂ ਭੈਣਾਂ ਲਈ ਬਾਹਰ ਨਿਛੇੜੀ ਜਾਂ ਨਸ਼ੇ ਦੇ ਤਸਕਰ ਮੋਟਰਸਾਈਕਲਾਂ ਦੀਆਂ ਢਾਰਾਂ ਦੀਆਂ ਢਾਰਾਂ ਲੈ ਕੇ ਘੁੰਮਦੇ ਸੀ ਕੋਈ ਪਤਾ ਨਹੀਂ ਕਦੋਂ ਕਿਦਾ ਮੋਬਾਈਲ ਖੋਲਿਆ ਜਾਵੇ ਬਾਲੀਆਂ ਕੰਨਾਂ ਦੀਆਂ ਘੋਲੀਆਂ ਜਾਣ ਚ ਭੱਟ ਮਾਰ ਲਈ ਜਾਵੇ ਚ ਇੰਨੀਆਂ ਬਾਹਰ ਨਹੀਂ ਨਿਕਲਦਾ ਸੀ ਕੋਈ ਅੱਜ ਹਾਲਾਤ 2 ਮਹੀਨਿਆਂ ਚ ਲਗਭਗ ਫਰਵਰੀ ਦੇ ਐਂਡ ਦੇ ਚ ਸ਼ੁਰੂ ਕੀਤਾ ਸੀ ਕਿਉਂਕਿ ਉਦੋਂ ਤੱਕ ਅਸੀਂ ਨਕਸ਼ੇ ਬਣਾਉਂਦੇ ਰਹੇ ਕਿ ਕਿਵੇਂ ਕਰਨਾ ਹੈ ਸਪਲਾਈ ਲਾਈਨ ਤੋੜਾਂਗੇ ਤਾਂ ਉਸ ਤੋਂ ਬਾਅਦ ਕੀ ਹੋਊਗਾ ਜਿਹੜੇ ਬੱਚੇ ਇਸ ਸੰਗਤ ਚ ਪੈ ਗਏ ਆਪ ਨਹੀਂ ਵੇਚਦੇ ਪਰ ਬੁਰੀ ਸੰਗਤ ਚ ਪੈ ਗਏ ਕਿਵੇਂ ਨਾ ਕਿਵੇਂ ਕਈ ਵਾਰੀ ਉਹ ਉਮਰ ਐਦਾਂ ਦੀ ਹੁੰਦੀ ਹੈ ਕਿ ਆਪਸ ਯਾਰ ਦੋਸਤ ਬੈਠੇ ਯਾਰੀ ਦੋਸਤੀ ਦੀ ਸੌਂਪਵਾ ਕੇ ਯਾਰੀ ਦੋਸਤੀ ਦੀ ਕਸਮ ਝੁਕਾ ਕੇ ਲਓ ਤੂੰ ਇੱਕ ਵਾਰੀ ਤਾਂ ਚੈੱਕ ਕਰ ਲੈ ਇੱਕ ਵਾਰੀ ਤਾਂ ਚੈੱਕ ਕਰ ਲੈ ਬਸ ਉਹ ਇੱਕ ਵਾਰੀ ਦਾ ਜਿਹੜਾ ਚੈੱਕ ਕਰਨਾ ਹੈ ਉਹ ਐਸਾ ਜ਼ਿੰਦਗੀ ਦੀ ਬਹੁਤ ਭਾਰੀ ਗਲਤੀ ਸਾਬਤ ਹੋ ਜਾਂਦਾ ਹੈ ਕਿ ਬਾਅਦ ਚ ਪਛਤਾਵੇ ਹੀ ਰਹਿ ਜਾਂਦੇ ਆ ਪਰਿਵਾਰ ਪੱਲੇ ਵੀ ਉਹ ਬੱਚੇ ਪੱਲੇ ਵੀ ਅਸੀਂ ਕਿਹਾ ਫਿਰ ਉਹਨਾਂ ਨੂੰ ਕਿਹੜੇ ਕਿੱਥੇ ਲੈ ਕੇ ਜਾਵਾਂਗੇ ਫਿਰ ਉਸ ਤੋਂ ਬਾਅਦ ਉਹ ਕਿੰਨੀ ਕੁ ਗਿਣਤੀ ਹੋ ਸਕਦੀ ਹੈ ਫਿਰ ਉਹਨਾਂ ਲਈ ਕਿੰਨੀਆਂ ਕ ਦਵਾਈਆਂ ਚਾਹੀਦੀਆਂ ਹੋਣਗੀਆਂ ਓਟ ਕਲੀਨਿਕ ਰੀਹੈਬ ਸੈਂਟਰ ਕਿੰਨੇ ਕ ਅਪਡੇਟ ਕਰਨ ਵਾਲੇ ਨੇ ਫਿਰ ਉਸ ਤੋਂ ਬਾਅਦ ਜਿੰਨੇ ਐਨਡੀਪੀਐਸ ਦੇ ਪਰਚੇ ਨੇ ਜਿਨ੍ਹਾਂ ਤੇ ਪਹਿਲਾਂ ਦੇ ਪਏ ਹੋਏ ਜੇ ਕੋਈ ਬੰਦਾ ਪਿੰਡ ਦੇ ਵਿੱਚ 50 ਘਰਾਂ 'ਚ 70 ਵਿਛਾ ਕੇ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਨੂੰ ਚਿੱਟੇ ਰੰਗ ਦੀਆਂ ਕਰਕੇ ਵਿਧਵਾ ਵਾਲੀਆਂ ਚੁੰਨੀਆਂ ਉਹਨਾਂ ਦੇ ਸਿਰ ਤੇ ਦਵਾ ਕੇ ਤੇ ਚਿੱਟੇ ਰੰਗ ਦੇ 70 ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ ਇਹ ਤਾਂ ਨਹੀਂ ਹੋਣ ਦੇਣਾ ਉਹਨਾਂ ਦੇ ਘਰੇ ਤਾਂ ਫਿਰ ਬਲਡੋਜ਼ਰ ਚੱਲੂ ਹੋਵੇ ਚੱਲੂ